ਹਾਂਜੀ, ਬਹੁਤ ਸੋਹਣੀ ਆਫਰ ਦੇ ਵਿੱਚ ਸੂਟ ਲੈ ਕੇ ਆਏ ਜੀ। ਐਸਕੇ ਬ੍ਰਾਂਡ ਦਾ ਨਵਾਂ ਬੇਸ ਲਾਂਚ ਹੋਇਆ ਜੀ ਚਿਨੌਨ ਦੇ ਉੱਪਰ। ਆਪਣੇ ਕੋਲ ਪਲੇਨ ਦੇ ਸਟੱਫ ਸਾਰੇ ਰੋਜ਼ ਦੀ ਰੋਜ਼ ਨਵੇਂ ਨਵੇਂ ਐਡ ਹੋ ਰਹੇ ਨੇ ਜੀ। ਆਪਾਂ ਹੁਣ ਪਲੇਨ ਦਾ ਕੰਮ ਵੀ ਸ਼ੁਰੂ ਕਰ ਲਿਆ ਨਾਲ ਨਾਲ। ਬਹੁਤ ਸੋਹਣਾ ਸਟੱਫ ਆਇਆ ਐਮਬ੍ਰੋਇਡਰੀ ਲਈ। ਕਲਰ ਦੇਖੋ ਜੀ, ਸਾਰੇ ਬਹੁਤ ਸੋਹਣੇ ਮੈਟਾਲਿਕ ਚਾਰਟ ਦੇ ਕਲਰ ਨੇ, ਇੰਗਲਿਸ਼ ਕਲਰ ਚਾਰਟ ਆਊਗਾ। ਕਲਰਾਂ ਤੇ ਗੌਰ ਕਰੋ ਜੀ। ਬੇਬੀ ਪਿੰਕ, ਬੇਬੀ ਪਿੰਕ ਆ ਗਿਆ ਦੇਖੋ ਜੀ, ਪਾਊਡਰ ਬਲੂ ਆ ਗਿਆ, ਫਰੋਜੀ ਆ ਗਿਆ ਦੇਖੋ, ਰਾਮਾ ਗ੍ਰੀਨ, ਲਵੈਂਡਰ ਆ ਗਿਆ। ਸਾਰੇ ਕਲਰ ਨਵੇਂ ਨਵੇਂ ਕਲਰ ਨੇ ਦੇਖੋ ਜੀ, ਸਾਰੇ ਕਲਰ ਤੇ ਗੌਰ ਕਰੋ। ਐਸਕੇ ਬ੍ਰਾਂਡ ਦਾ ਪ੍ਰੀਮੀਅਮ ਚਿਨੌਨ ਦੇ ਉੱਪਰ ਹੈ ਜੀ ਇਹ, ਚਿਨੌਨ ਬੇਸ ਦੇ ਉੱਪਰ। ਬਹੁਤ ਸ਼ਾਨਦਾਰ ਬੇਸ ਹੈ ਇਸ ਟਾਈਮ ਦਾ, ਹੌਟ ਸੈਲਿੰਗ ਆਈਟਮ ਹੈ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਆਰਡਰ ਬੁੱਕ ਕਰਵਾ ਲਓ। ਪੀਸ ਨੂੰ ਖੋਲ ਕੇ ਦਿਖਾਉਣਾ ਜੀ। ਬਹੁਤ ਸੌਫਟ ਫੀਲ ਦਾ ਕੱਪੜਾ ਜੀ ਔਰ ਮਤਲਬ ਵਰਕ ਲਈ ਸਭ ਤੋਂ ਵਧੀਆ ਕੱਪੜਾ ਇਸ ਟਾਈਮ ਦਾ ਚਿਨੌਨ ਦੇ ਉੱਪਰ ਹੈ ਜੀ। ਪ੍ਰੀਮੀਅਮ ਕੱਪੜਾ, ਪ੍ਰੀਮੀਅਮ। ਆ ਚੈੱਕ ਕਰੋ ਜੀ, ਡਿਜ਼ਾਈਨਿੰਗ ਕਿੰਨੀ ਸੋਹਣੀ ਹੈ। ਚਿਨੌਨ ਦੇ ਉੱਪਰ ਆਊਗਾ ਜੀ, ਬਹੁਤ ਸ਼ਾਨਦਾਰ ਕੱਪੜਾ ਹੈ। ਚਿਨੌਨ ਦੇ ਉੱਪਰ ਚੈੱਕ ਬਣਿਆ ਆਊਗਾ ਜੀ, ਪਿਓਰ ਚਿਨੌਨ ਹੈ ਜਿਵੇਂ ਜੀ, ਉਹਦੇ ਉੱਪਰ ਚੈੱਕ ਬਣਿਆ ਆਊ। ਬਹੁਤ ਸ਼ਾਨਦਾਰ ਕੱਪੜਾ ਹੈ ਔਰ ਕਲਰ ਚਾਰਟ ਬਹੁਤ ਸੋਹਣਾ ਹੈ ਜੀ। ਕਲਰ ਚਾਰਟ ਬਹੁਤ ਸੋਹਣਾ ਹੈਗਾ। ਕਲਰ ਦੇਖੋ ਜੀ ਬਹੁਤ। ਦੁਬਾਰਾ ਫੇਰ ਇੱਕ ਵਾਰ, ਪ੍ਰਾਈਸ ਹੈਗਾ ਓਨਲੀ ਪੰਜ ਸੌ ਰੁਪਏ ਰੇਂਜ ਦੇ ਵਿੱਚ। ਓਨਲੀ ਪੰਜ ਸੌ ਰੁਪਏ ਰੇਂਜ ਦੇ ਵਿੱਚ ਆਊਗਾ ਪੰਜ ਮੀਟਰ ਸੂਟ। ਬੁਟੀਕ ਵਰਕ ਕਰਵਾਓ, ਜਿਵੇਂ ਮਰਜ਼ੀ ਰੈਡੀ ਕਰਵਾ ਲਓ। ਬਹੁਤ ਸੋਹਣਾ ਬੇਸ ਹੈ ਇਸ ਟਾਈਮ ਦਾ ਜੀ। ਹੌਟ ਸੈਲਿੰਗ ਕੱਪੜਾ ਔਰ ਨਵਾਂ ਬੇਸ ਲਾਂਚ ਹੋਇਆ ਜਿਹੜਾ, ਪ੍ਰਾਈਸ ਓਨਲੀ ਔਨ ਪੰਜ ਸੌ ਰੁਪਏ ਦਾ ਜੀ। ਐਸਕੇ ਬ੍ਰਾਂਡ ਦਾ ਧਮਾਕਾ ਆਫਰ ਲਾਤੀ ਆਪਾਂ ਨੇ, ਧਮਾਕਾ ਆਫਰ। ਐਸਕੇ ਬ੍ਰਾਂਡ ਸੂਟਾਂ ਦੀ ਭਾਰੀ ਆਫਰ ਜੀ। ਕਲਰ ਚਾਰਟ ਦੇਖੋ ਜੀ, ਬਹੁਤ ਸੋਹਣਾ ਕਲਰ ਚਾਰਟ ਆਇਆ। ਸਾਰੇ ਕਲਰ ਹੌਟ ਸੈਲਿੰਗ ਕਲਰ ਨੇ, ਨਵੇਂ ਨਵੇਂ ਕਲਰ ਨੇ ਜੀ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ ਔਰ ਆਰਡਰ ਬੁੱਕ ਕਰਵਾ ਲਓ। ਚਿਨੌਨ ਦੇ ਉੱਪਰ ਚੈੱਕ ਹੈ ਜੀ, ਬਹੁਤ ਸ਼ਾਨਦਾਰ ਕੱਪੜਾ ਹੈ। ਸ਼ਿਪਿੰਗ ਚਾਰਜ ਇੱਕ ਸੂਟ ਦੇ ਸੱਠ ਰੁਪਏ, ਦੋ ਦੇ ਅੱਸੀ, ਤਿੰਨ ਦੇ ਨੱਬੇ, ਚਾਰ ਦੇ ਸੌ ਜੀ। ਜਲਦੀ।